ਦੇਖੋ ਇਲੈਕਸ਼ਨਾਂ ਜਿਹੜੀਆਂ ਇਹ ਪੂਰੀਆਂ ਇਸ ਵੇਲੇ ਸਿਖਰ ਤੇ ਪੀਕ ਤੇ ਜਾ ਚੁੱਕੀਆਂ ਨੇ ਤੇ ਮੈਂ ਇੱਕ ਪੰਜਾਬੀ ਹੋਣ ਦੇ ਇੱਕ ਲੁਧਿਆਣੇ ਦਾ ਹੋਣ ਦੇ ਇੱਕ ਲੁਧਿਆਣੇ West ਦਾ ਨਾਗਰਿਕ ਹੋਣ ਦੇ ਮੈਂ ਆਪ ਸਵਾਲ ਜਿਹੜਾ ਪੁੱਛ ਰਿਹਾ ਉਹ ਸਾਰੇ ਹੀ ਲੁਧਿਆਣੇ ਦੇ West ਹਲਕੇ ਦੇ ਵੋਟਰਾਂ ਵੱਲੋਂ ਪੁੱਛ ਰਿਹਾ ਤੇ ਇਹਦਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਜਵਾਬ ਦੇਵੇ ਕੀ ਉਹ ਕਹਿਣਗੇ ਵੀ ਇੰਟਰਨਲ ਫੈਸਲਾ ਜੀ ਇਹ ਕੀ ਫੈਸਲਾ ਤੁਸੀਂ ਦੇਖਿਆ ਵੀ ਕੀ ਉਹ ਜਿਹੜੇ ਕੇਜਰੀਵਾਲ ਸਾਹਿਬ ਨੇ ਸੁਪਰੀਮੋ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਰਿਆਣੇ ਤੋਂ ਨੇ ਹਰਿਆਣੇ ਦੇ ਨਾਲ ਸੰਬੰਧ ਰੱਖਦੇ ਹਨ ਸਾਨੂੰ ਸਾਰੇ ਦੇਸ਼ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਇੱਕੋ ਇੱਕ ਸਾਡਾ ਦੇਸ਼ ਹੈ ਪਰ ਜੋ ਡਰਾਮਾ ਪਿਛਲੀ ਦਿਨਾਂ ਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਹਰਿਆਣੇ ਨੂੰ ਪੀਣ ਵਾਲੇ ਪਾਣੀ ਪਿੱਛੇ ਪੀਣ ਵਾਲੇ ਪਾਣੀ ਪਿੱਛੇ ਬਿਆਨਬਾਜ਼ੀ ਕੀਤੀ ਤੇ ਤਿੰਨ ਵਾਰ ਉਹ ਨੰਗਲ ਅਨੰਦਪੁਰ ਸਾਹਿਬ ਭਾਖੜਾ ਨੰਗਲ ਡੈਮ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਪਾਣੀ ਪੀਣ ਵਾਲਾ ਹਰਿਆਣੇ ਨੂੰ ਨਹੀਂ ਦੇਣਾ ਅੱਜ ਮੇਰਾ ਸਵਾਲ ਆ ਭਗਵੰਤ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ ਕੀ ਕਿਹੜੀ ਰਾਜ ਸਭਾ ਸੀਟ ਆ ਪੰਜਾਬ ਦੇ ਕੋਲ ਆ ਸੰਜੀਵ ਰੋੜਾ ਜੀ ਕੋਲ ਆ ਜਿਹਦੇ 4 ਸਾਲ ਪਏ ਆ ਹਜੇ ਜਿਹੜੇ ਸੰਜੀਵ ਰੋੜਾ ਜੀ ਲੁਧਿਆਣੇ ਦੇ ਨੇ ਕੀ ਉਹਨਾਂ ਦੀ ਜਦੋਂ ਸੀਟ ਚਲੇ ਜਾਊਗੀ ਰਾਜ ਸਭਾ ਦੀ ਉਹ ਕੇਜਰੀਵਾਲ ਸਾਹਿਬ ਨੂੰ ਜਿਹੜੇ ਹਰਿਆਣੇ ਨਾਲ ਸੰਬੰਧਿਤ ਨੇ ਮੈਂ ਫੇਰ ਕਹਿਣਾ ਵੀ ਕੇਜਰੀਵਾਲ ਸਾਹਿਬ ਜਿਹੜੇ ਹਰਿਆਣੇ ਦੇ ਨੇ ਕੀ ਪੰਜਾਬ ਦੀ ਸੀਟ ਜਿਹੜੀ ਕਿ ਸੀਟ ਰਾਜ ਸਭਾ ਦੀ ਅਪਰ ਹਾਊਸ ਦੀ ਪੰਜਾਬ ਕੋਲਾ ਸੰਜੀਵ ਰੋੜਾ ਜੀ ਕੋਲਾ ਸਾਫ ਲਫ਼ਜ਼ਾਂ ਚ ਮੈਂ ਲੁਧਿਆਣੇ ਦੇ ਵੋਟਰਾਂ ਵੱਲੋਂ ਪੁੱਛਣਾ ਚਾਹੁੰਦਾ ਇਹਦਾ ਜਵਾਬ ਹਾਂ ਚ ਜਾਂ ਨਾਂ ਚ ਕੀ ਜਵਾਬ ਆਉਣਾ ਦਾ ਇਹ ਸਾਫ ਪਤਾ ਲੱਗ ਜੂ ਵੀ ਫੇਰ ਜਿਹੜੀਆਂ ਉਹ ਗੱਲਾਂ ਨੇ ਉਹ ਝੂਠੀਆਂ ਕਰਦੇ ਆ ਫੇਕ ਗੱਲਾਂ ਕਰਦੇ ਆ ਉਹ ਪੰਜਾਬ ਤੋਂ ਸੀਟ ਕੋ ਕੇ ਕੇਦਰੀਵਾਲ ਹਰਿਆਣੇ ਨੂੰ ਦੇਣਾ ਚਾਹੁੰਦੇ ਆ ਹੁਣ ਇਹ ਜਵਾਬ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਵੋਟਰ ਵੀ ਇਹ ਜਵਾਬ ਮੰਗਣ ਇਹ ਵੋਟ ਪੈਣ ਪਾਉਣ ਤੋਂ ਪਹਿਲਾਂ ਜੇ ਕੋਈ ਜਵਾਬ ਉਹਨਾਂ ਦਾ ਨਹੀਂ ਆਉਂਦਾ ਤਿੰਨ ਚਾਰ ਦਿਨ ਹੈ ਸਾਡੇ ਕੋਲ ਜੇ ਕੋਈ ਉਹਨਾਂ ਦਾ ਜਵਾਬ ਨਹੀਂ ਆਉਂਦਾ ਮੈਂ মিডিਆ ਵਾਲਿਆਂ ਨੂੰ ਵੀ ਕਹਿੰਦਾ ਵੀ ਪੁੱਛੋ ਫਿਰ ਇਹਦਾ ਮਤਲਬ ਦਾਲ ਚ ਕਾਲਾ ਏ ਇਹ ਹਰਿਆਣੇ ਨੂੰ ਜਿਹੜੀ ਸੀਟ ਆ ਸਾਡੇ ਤਾਂ ਕਿਸੇ ਦੇ ਕੋਈ ਮਨਚੇ ਭਾਵ ਨਹੀਂ ਗਾ ਮੈਂ ਥੋਡੀ ਪਾਰਟੀ ਦੀ ਗੱਲ ਕਰਦਾ ਜਿਨ੍ਹਾਂ ਨੇ ਇਹ ਡਰਾਮੇबाजी ਕੀਤੀ ਕੀ ਉਹ ਸੀਟ ਪੰਜਾਬ ਦੀ ਦੁਬਾਰਾ ਮੈਂ ਕਹਿੰਦਾ ਰਾਜ ਸਭਾ ਦੀ ਸੀਟ ਸੰਜੀਬ ਅਰੂੜਾ ਦੀ ਜਦੋਂ ਖਾਲੀ ਹੋ ਜਾਏਗੀ ਚਾਹੇ ਉਹ ਜਿੱਤਣ ਚਾਹੇ ਹਾਰਨ ਉਹ ਸੀਟ ਕੀ ਹਰਿਆਣੇ ਦੇ ਕੇਜਰੀਵਾਲ ਸਾਹਿਬ ਨੂੰ ਜਾਏਗੀ ਇਹ ਜਵਾਬ ਸਪਸ਼ਟ ਆਮ ਆਦਮੀ ਪਾਰਟੀ ਦਾ ਜਵਾਬ ਦੇਣ ਦੀ ਇਹ ਕੋਸ਼ਿਸ਼ ਕਰਨ ਕਿਰਪਾਲਤਾ ਕਰਨ ਤੇ ਕਲੀਅਰ ਵੋਟ ਇਸ ਤੇ ਉੱਤੇ ਪਊਗੀ ਜੇ ਤਾਂ ਇਹਦੇ ਵਿੱਚ ਜਵਾਬ ਨਹੀਂ ਆਉਂਦਾ ਫਿਰ ਵੀ ਸਮਝ ਲਿਓ ਵੀ ਆਮ ਆਦਮੀ ਪਾਰਟੀ ਦੇਣਾ ਚਾਹੁੰਦੀ ਹੈ ਜੇ ਜਵਾਬ ਆ ਗਿਆ ਫਿਰ ਆਪਾਂ ਦਾ ਦੇਖਾਂਗੇ ਕੀ ਕਹਿੰਦੇ ਆ ਉਹ ਪਰ ਵੋਟ ਜਿਹੜੀ ਇਸ ਸਾਲ ਨੂੰ ਦੇਖ ਕੇ ਪਾਇਓ ਜੋ ਗੱਲ ਆਪ ਭਗਵੰਤ ਮਾਨ ਜੀ ਆਵਾਜ਼ ਵੀ ਕਹਿੰਦੀ ਹੈ ਹਰਿਆਣੇ ਬਾਰੇ ਤੇ ਉਹ ਹੁਣ ਆਪਣੀ ਗੱਲ ਸਪਸ਼ਟ ਕਰਨ ਨਹੀਂ ਪੰਜਾਬ ਲੁਧਿਆਣੇ ਦੇ ਲੋਕ ਇੱਕ ਵੀ ਵੋਟ ਨੂੰ ਨਾ ਪਾਇਓ ਇਹ ਤੁਹਾਡੀ ਸੀਟ ਪੰਜਾਬ ਦੀ ਲਿਜਾਣਾ ਚਾਹੁੰਦੇ ਆ ਪਹਿਲਾਂ ਹੀ ਅਸੀਂ ਤਾਂ ਕਹਿੰਦੇ ਆ ਵੀ ਦਿੱਲੀ ਵਾਲੇ ਦੇ ਸਭ ਕੁਝ ਪੱਲੇ ਆ ਇਹਨਾਂ ਦੇ ਕੁਝ ਪੱਲੇ ਦੀਗਾ ਦੂਜੀ ਗੱਲ ਭਗਵੰਤ ਮਾਨ ਸਾਹਿਬ ਉਹ ਟਾਈਮ ਤੁਹਾਡਾ ਜਿਹੜਾ ਪੂਰਾ ਹੋ ਗਿਆ ਤੁਹਾਡਾ ਕਿਸੇ ਅਫੀਸਰ ਨੇ ਕੋਈ ਸੰਪਰਕ ਨਹੀਂ ਕੀਤਾ ਜਿਹੜਾ ਦਰਾਹੇ ਦੇ ਪੁਲ ਬਾਰੇ ਮੈਂ ਗੱਲ ਕੀਤੀ ਕਿਸੇ ਮਹਿਕਮੇ ਨੇ ਸੰਪਰਕ ਨਹੀਂ ਕੀਤਾ ਮੈਨੂੰ ਕੋਈ ਸ਼ੌਕ ਨਹੀਂ ਪਰ ਲੋਕਾਂ ਖਾਤਰ ਜਵਾਬ ਤਾਂ ਦੇਣਾ ਪਊਗਾ ਜਵਾਬ ਤੁਹਾਨੂੰ ਤੁਹਾਡੇ ਮਹਿਕਮੇ ਨੂੰ ਤੁਹਾਡੀ ਸਰਕਾਰ ਨੂੰ ਦੇਣਾ ਪਊਗਾ ਚਾਹੇ ਅੱਜ ਚਾਹੇ ਕੱਲ ਮੈਨੂੰ ਕੋਈ ਸ਼ੌਕ ਨਹੀਂ ਤੁਹਾਡੇ ਕੋਲ ਆਉਣ ਦਾ ਮੇਰਾ ਇੱਕ ਮ੍ਰਿਤ ਰਤੀ ਪਰ ਵੀ ਤੁਹਾਡੇ ਮੱਥੇ ਲੱਗਣ ਦਾ ਮਨ ਨਹੀਂ ਪਰ ਲੋਕਾਂ ਪਿੱਛੇ ਕਿਉਂਕਿ ਤੁਸੀਂ ਲੋਕਾਂ ਦੇ ਚੀਫ ਮਿਨਿਸਟਰ ਬਣਾਏ ਹੋਏ ਹੋ ਉਹ ਗੱਲ ਤੁਹਾਡੇ ਨਾਲ ਕਰਨੀ ਪੈਣੀ ਆ ਕਿ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਵੀ ਤੁਸੀਂ ਹਜੇ ਤੱਕ ਮੈਂ ਟਾਈਮ ਅੱਜ ਕਿਉਂਕਿ ਮੈਨੂੰ ਪਤਾ ਲੱਗਿਆ ਤੁਸੀਂ ਲੁਧਿਆਣਾ ਚ ਆ ਗਏ ਤੇ ਇਸ ਗੱਲ ਦਾ ਦੇਖ ਲਓ ਵੀ ਤੁਸੀਂ ਜਵਾਬ ਦੇਣਾ ਜਾਂ ਆਪ ਆ ਕੇ ਮੈਨੂੰ ਜਿਹੜੀ ਆ ਉਹ ਤੁਹਾਡੇ ਨਾਲ ਗੱਲ ਕਰਨੀ ਪਊਗੀ ਇਹ ਮੈਂ ਤੁਹਾਡੇ ਮੂਹਰੇ ਦੋ ਗੱਲਾਂ ਰੱਖੀਆਂ ਧੰਨਵਾਦ ਇਹਨੂੰ ਨੂਰ